ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਕੁੰਡੇ ਆਪਾਂ ਆਪਣੀ ਮਰਜ਼ੀ ਨਾਲ ਪਾ ਸਕਦੇ ਹਾਂ। ਜਦੋਂ ਆਪਣਾ ਡਿਜ਼ਾਈਨ ਹੀ ਦੋ ਦੋ ਕੁੰਡਿਆਂ ਦਾ ਜੀ, ਤਾਂ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਪਾਵਾਂਗੇ। ਤੇ ਇਹਦੇ ਲਈ ਆਪਾਂ ਕੁੰਡੇ ਪਾ ਲਏ ਆ ਤੇ ਆਪਾਂ ਇਹਨਾਂ ਦੀ ਗਿਣਤੀ ਨਹੀਂ ਕੀਤੀ, ਆਪਾਂ ਪਾ ਲਏ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ। ਤੇ ਆਪਾਂ ਸਟਾਰਟ ਕਰਦੇ ਹਾਂ ਜੀ ਡਿਜ਼ਾਈਨ ਬਣਾਉਣਾ। ਡਿਜ਼ਾਈਨ ਦੋ ਕਲਰ ਦਾ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਡਿਜ਼ਾਈਨ। ਜਿਵੇਂ ਆਪਣੇ ਕੋਲੇ ਹੁਣ ਬਚੀ ਖੁਚੀ ਉੱਨ ਪਈ ਹੁੰਦੀ ਆ, ਤਾਂ ਆਪਾਂ ਬੱਚਿਆਂ ਵਾਸਤੇ ਬਹੁਤ ਸੋਹਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਉਣਾ ਹੋਵੇ ਬਣਾ ਸਕਦੇ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਉਲਟੀ ਸਾਈਡ ਹੈ ਜੀ, ਆਪਾਂ ਇੱਕ ਸਿਲਾਈ ਇੱਧਰੋਂ ਉਲਟੀ ਬਣਾ ਲਈ ਸੀ, ਇੱਧਰੋਂ ਉਲਟੀ ਸਿੱਧੀ ਦੋ ਸਿਲਾਈਆਂ ਬਣਾ ਲਈਆਂ ਜੀ ਆਪਾਂ। ਹੁਣ ਆਹ ਕਲਰ ਲਾਵਾਂਗੇ। ਤਾਂ ਆਪਾਂ ਇਹਦੇ ਨਾਲ ਦੋ ਕੁੰਡੇ ਉਲਟੇ ਬਣਾ ਲਵਾਂਗੇ ਜੀ। ਦੋ ਕੁੰਡੇ ਆਪਾਂ ਇਸ ਕਲਰ ਨਾਲ ਬਣਾ ਲਵਾਂਗੇ। ਦੋ ਦੋ ਕੁੰਡੇ ਆਪਾਂ ਬਣਾਉਂਦੇ ਜਾਵਾਂਗੇ। ਉਲਟੇ ਪਾਸੇ ਤੋਂ ਲਾਉਣਾ ਇਹ ਰੰਗ, ਦੇਖੋ ਜੀ। ਤੇ ਵੀਡੀਓ ਪੂਰੀ ਦੇਖਿਓ ਜੀ, ਬਹੁਤ ਸੋਹਣੀ ਵੀਡੀਓ ਹੈ। ਡਿਜ਼ਾਈਨ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਦੇਖ ਕੇ ਤੁਸੀਂ ਜ਼ਰੂਰ ਬਣਾਓਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਆਪਣੇ ਕੋਲੇ ਲਾਸਟ ਤੇ ਸੇਮ ਕਲਰ ਦੇ ਆ ਗਏ, ਇਸ ਰੰਗ ਦੇ ਦੋ ਕੁੰਡੇ। ਜੇ ਬਲੈਕ ਵੀ ਆ ਜਾਣਗੇ ਤਾਂ ਵੀ ਕੋਈ ਗੱਲ ਨਹੀਂ ਜੀ, ਜੇ ਇਹ ਆ ਗਏ ਤਾਂ ਵੀ ਕੋਈ ਗੱਲ ਨਹੀਂ ਜੀ। ਹੁਣ ਆਪਾਂ ਇੱਕ ਕੁੰਡਾ ਤਾਰ ਲਿਆ, ਇਹਨੂੰ ਆਪਾਂ ਉਲਟਾ ਬਣਾ ਲਿਆ। ਜਿਹੜੇ ਬਲੈਕ ਵਾਲੇ ਆ ਇਹ ਆਪਾਂ ਸਿੱਧੇ ਬਣਾ ਲਵਾਂਗੇ। ਸਿੱਧਾ ਪਾਸਾ ਹੈ ਜੀ। ਹੁਣ ਇਹ ਆਹ ਵਾਲੇ ਉਲਟੇ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ ਤੇ ਜਿਹੜੇ ਕਾਲੇ ਆ ਇਹ ਆਪਾਂ ਸਿੱਧੇ ਬਣਾ ਲਾਂਗੇ ਜੀ।
ਹੁਣ ਆਪਾਂ ਆ ਗਏ ਉਲਟੀ ਸਾਈਡ ਫਿਰ ਤੋਂ। ਇੱਥੇ ਆਪਾਂ ਹੁਣ ਆਹ ਜਿਹੜੇ ਦੋ ਕੁੰਡੇ ਕਾਲੇ ਆਪਾਂ ਪਹਿਲਾਂ ਬਣਾਏ ਸੀ, ਹੁਣ ਆਪਾਂ ਇਹਨਾਂ ਨੂੰ ਇਸ ਰੰਗ ਦੇ ਬਣਾ ਲਵਾਂਗੇ। ਜਿਹੜੇ ਆਪਾਂ ਸਕਾਈ ਜਿਹੇ ਕਲਰ ਦੇ ਬਣਾਏ ਸੀ, ਇਹਨਾਂ ਨੂੰ ਆਪਾਂ ਕਾਲੇ ਬਣਾ ਲਾਂਗੇ। ਸਿੱਧੇ ਪਾਸੇ ਆ ਗਏ ਜੇ ਆਪਾਂ ਹੁਣ ਇਹਨਾਂ ਨੂੰ ਕਾਲੇ ਕੁੰਡੇ ਜਿਹੜੇ ਆਪਾਂ ਸਿੱਧੇ ਬਣਾ ਲਵਾਂਗੇ, ਤੇ ਜਿਹੜੇ ਆਪਣੇ ਆਹ ਵਾਲੇ ਕੁੰਡੇ ਆ ਇਹਨਾਂ ਨੂੰ ਆਪਾਂ ਉਲਟੇ ਬਣਾ ਲਾਂਗੇ।
ਐਂਡ 'ਤੇ ਆਪਾਂ ਇੱਕ ਕੁੰਡਾ ਬਣਾ ਲਿਆ ਉਲਟਾ ਤੇ ਇੱਕ ਸਿੱਧਾ ਬਣਾ ਲਿਆ ਜੀ। ਉਲਟੀ ਸਾਈਡ ਹੁਣ ਆਪਾਂ ਇਹਦੇ 'ਤੇ ਬਲੈਕ ਬਣਾ ਲਵਾਂਗੇ, ਇਹਦੇ 'ਤੇ ਆਹ ਵਾਲਾ ਕਲਰ ਬਣਾ ਲਵਾਂਗੇ। ਥੋੜ੍ਹਾ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਆਹ ਲਓ ਜੀ, ਆਪਾਂ ਇੰਨਾ ਸਾਰਾ ਬਣਾਇਆ ਡਿਜ਼ਾਈਨ, ਦੇਖੋ ਜੀ ਕਿੰਨਾ ਪਿਆਰਾ ਲੱਗਦਾ। ਦੇਖੋ ਜੀ, ਬਹੁਤ ਸੋਹਣਾ ਲੱਗਦਾ, ਛੋਟਾ ਛੋਟਾ ਜਿਹਾ ਦੋ ਦੋ ਕੁੰਡਿਆਂ ਦਾ ਸਿਰਫ ਤੇ ਦੋ ਰੰਗ ਆ। ਰੰਗ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ, ਜੇ ਆਪਣੇ ਕੋਲੇ ਛੋਟੇ ਛੋਟੇ ਕਲਰ ਬਚੇ ਪਏ ਆ ਤਾਂ ਆਪਾਂ ਜ਼ਿਆਦਾ ਕਲਰ ਵੀ ਪਾ ਸਕਦੇ ਹਾਂ, ਪਰ ਦੋ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ। ਜੇ ਲਾਈਟ ਕਲਰ ਹੋਣਗੇ ਤਾਂ ਵੀ ਬਹੁਤ ਸੋਹਣਾ ਲੱਗਦਾ ਹੈ। ਆ ਜੇ ਆਪਾਂ ਜੇ ਬਲੈਕ ਕਲਰ 'ਚ ਉਲਟੀ ਸਿਲਾਈ ਪਾਉਂਦੇ ਤਾਂ ਨਹੀਂ ਸੋਹਣੀ ਲੱਗਣੀ ਸੀਗੀ, ਇਸ ਲਈ ਆਪਾਂ ਬਲੈਕ ਨੂੰ ਪਲੇਨ ਰੱਖਿਆ ਤੇ ਇਹਦੇ ਵਿੱਚ ਉਲਟੀ ਸਿਲਾਈ ਬਣਾਈ ਆ, ਕਿਉਂਕਿ ਇਹਦੇ ਵਿੱਚ ਦੀਂਹਦੀ ਆ, ਬਲੈਕ 'ਚ ਦਿਖਦੀ ਨਹੀਂ ਹੈਗੀ ਉਲਟੀ ਸਿਲਾਈ, ਤਾਂ ਮੈਂ ਇਹ ਇਹਦੇ 'ਚ ਉਲਟੀਆਂ ਬਣਾਤੀਆਂ ਤੇ ਇਹਦੇ 'ਚ ਦਿਖਦੀ ਜ਼ਿਆਦਾ, ਫਿੱਕੇ ਕਲਰ 'ਚ ਦਿਖਦੀ ਹੈ ਜ਼ਿਆਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜੇ ਮੇਰੇ ਦੱਸਣ ਦਾ ਤਰੀਕਾ ਚੰਗਾ ਲੱਗਿਆ ਤਾਂ ਵੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਪਰ ਵਧੀਆ ਕਮੈਂਟ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕੋਈ ਐਵੇਂ ਦਾ ਹੋਰ ਨਵਾਂ ਡਿਜ਼ਾਈਨ ਲੈ ਕੇ ਆਵਾਂਗੇ। ਤੇ ਪਰ ਆਹ ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ, ਦੇਖੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।